ਪਾਠ ਪੰਦਰਾਂ, ਖਜ਼ਾਨੇ ਦੀ ਖੇਤੀ। ਇੱਕ ਕਿਸਾਨ ਸੀ। ਉਹ ਆਪ ਬਹੁਤ ਮਿਹਨਤੀ ਸੀ। ਸਾਰਾ ਦਿਨ ਆਪਣੇ ਖੇਤਾਂ ਵਿੱਚ ਕੰਮ ਕਰਦਾ, ਖੇਤਾਂ ਨੂੰ ਵਾਹੁੰਦਾ, ਬੀਜਦਾ ਤੇ ਫਿਰ ਫਸਲ ਨੂੰ ਪਾਲਦਾ। ਉਸ ਦੀ ਮਿਹਨਤ ਨੂੰ ਫਲ ਲੱਗਦਾ। ਹਰ ਸਾਲ ਉਸ ਦੇ ਖੇਤ 'ਚੋਂ ਭਰਪੂਰ ਫਸਲ ਹੁੰਦੀ। ਉਹ ਸੁਖੀ ਸੀ, ਪੈਸੇ ਟਕੇ ਵੱਲੋਂ ਸੌਖਾ ਵੀ ਸੀ। ਪਰ ਇੱਕ ਗੱਲੋਂ ਉਹ ਬਹੁਤ ਦੁਖੀ ਸੀ। ਉਸ ਦੇ ਚਾਰ ਪੁੱਤਰ ਸਨ, ਪਰ ਚਾਰੋਂ ਨਿਕੰਮੇ, ਉਸ ਦੀ ਕੋਈ ਮਦਦ ਨਾ ਕਰਾਉਂਦੇ। ਉਸ ਨੇ ਉਹਨਾਂ ਨੂੰ ਨੇੜੇ ਦੀ ਪਾਠਸ਼ਾਲਾ ਭੇਜਣਾ ਚਾਹਿਆ, ਪਰ ਉਹਨਾਂ ਨੇ ਤਾਂ ਕੁਝ ਵੀ ਨਾ ਕਰਨ ਦੀ ਜਿਵੇਂ ਸਹੁੰ ਹੀ ਖਾਧੀ ਹੋਈ ਸੀ। ਮੇਰੇ ਪਿੱਛਿਓਂ ਮੇਰੇ ਪੁੱਤਰਾਂ ਦਾ ਕੀ ਬਣੇਗਾ? ਇਹੋ ਸੋਚ ਕੇ ਉਹ ਹਰ ਵੇਲੇ ਪਰੇਸ਼ਾਨ ਰਹਿੰਦਾ। ਇੱਕ ਦਿਨ ਉਸ ਦੇ ਖੇਤ ਵਿੱਚ ਇੱਕ ਸਾਧੂ ਆਇਆ। ਕਿਸਾਨ ਰੋਟੀ ਖਾ ਕੇ ਇੱਕ ਦਰਖਤ ਦੀ ਛਾਵੇਂ ਆਰਾਮ ਕਰ ਰਿਹਾ ਸੀ। ਸਾਧੂ ਨੇ ਦੇਖਿਆ ਕਿ ਕਿਸਾਨ ਕੁਝ ਪਰੇਸ਼ਾਨ ਜਾਪ ਰਿਹਾ ਹੈ। ਉਸਨੇ ਕਿਸਾਨ ਨੂੰ ਪੁੱਛਿਆ, ਕੁਝ ਪਰੇਸ਼ਾਨ ਲੱਗ ਰਿਹਾ ਹੈ? ਕਿਸਾਨ ਨੇ ਸਾਧੂ ਵੱਲ ਦੇਖਿਆ। ਸਾਧੂ ਦੇ ਮੁੜ ਪੁੱਛਣ ਤੇ ਕਿਸਾਨ ਨੇ ਕਿਹਾ, ਮਹਾਰਾਜ, ਕੀ ਦੱਸਾਂ, ਮਿਹਨਤ ਕਰਕੇ ਵੀ ਪੂਰੀ ਨਹੀਂ ਪੈਂਦੀ। ਫਿਰ ਤਾਂ ਤੈਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ। ਜੇ ਲੋੜਾਂ ਜ਼ਿਆਦਾ ਹਨ ਤਾਂ ਹੋਰ ਮਿਹਨਤ ਕਰੋ, ਪਰ ਜੇ ਤੂੰ ਹੋਰ ਮਿਹਨਤ ਨਹੀਂ ਕਰਨਾ ਚਾਹੁੰਦਾ ਤਾਂ ਤੈਨੂੰ ਆਪਣੀਆਂ ਲੋੜਾਂ ਘੱਟ ਕਰ ਦੇਣੀਆਂ ਚਾਹੀਦੀਆਂ ਹਨ। ਸਾਧੂ ਨੇ ਆਖਿਆ। ਪਰ ਬਾਬਾ ਜੀ, ਇੱਥੇ ਮਸਲਾ ਮਿਹਨਤ ਦਾ ਹੀ ਨਹੀਂ, ਸਗੋਂ ਨਿਕੰਮੀ ਔਲਾਦ ਦਾ ਹੈ, ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ। ਕਿਸਾਨ ਨੇ ਆਪਣੀ ਅਸਲੀ ਸਮੱਸਿਆ ਦੱਸੀ। ਜੇ ਇਹ ਗੱਲ ਹੈ ਤਾਂ ਆਪਣੇ ਇੱਕ ਖੇਤ ਵਿੱਚ ਅੰਗੂਰਾਂ ਦੀ ਵੇਲਾਂ ਲਾ ਦੇ। ਆਉਣ ਵਾਲੇ ਸਾਲਾਂ ਵਿੱਚ ਬਹੁਤ ਫਲ ਲੱਗੇਗਾ ਤੇ ਇਹ ਲੱਗਦਾ ਹੀ ਰਹੇਗਾ। ਫਲ ਵੇਚ ਕੇ ਤੇਰੇ ਪੁੱਤਰ ਆਰਾਮ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੇ ਹਨ। ਕਿਸਾਨ ਨੂੰ ਸਾਧੂ ਦੀ ਗੱਲ ਠੀਕ ਲੱਗੀ। ਉਸਨੇ ਅਗਲੇ ਹੀ ਦਿਨ ਇੱਕ ਖੇਤ ਵਾਹ ਕੇ ਉਸ ਵਿੱਚ ਅੰਗੂਰਾਂ ਦੀਆਂ ਵੇਲਾਂ ਲਾ ਦਿੱਤੀਆਂ। ਦਿਨਾਂ ਵਿੱਚ ਹੀ ਵੇਲਾਂ ਨੇ ਜੜ੍ਹ ਫੜ ਲਈ ਤੇ ਕੁਝ ਮਹੀਨਿਆਂ ਬਾਅਦ ਖੇਤ ਵਿੱਚ ਬਾਂਸਾਂ ਉੱਪਰ ਅੰਗੂਰਾਂ ਦੀਆਂ ਵੇਲਾਂ ਦਿਖਾਈ ਦੇਣ ਲੱਗੀਆਂ। ਇੱਕ ਦਿਨ ਉਹ ਆਪਣੇ ਪੁੱਤਰ ਨੂੰ ਲੈ ਕੇ ਖੇਤ ਗਿਆ ਤੇ ਉਸਨੇ ਉਹਨਾਂ ਨੂੰ ਆਪਣੀ ਅੰਗੂਰਾਂ ਦੀਆਂ ਵੇਲਾਂ ਦਿਖਾਈਆਂ। ਪੁੱਤਰੋ, ਇਹ ਵੇਲਾਂ ਅੰਗੂਰਾਂ ਦੀਆਂ ਹਨ ਤੇ ਇਹ ਮੈਂ ਤੁਹਾਡੇ ਲਈ ਬੀਜੀਆਂ ਹਨ। ਅੰਗੂਰਾਂ ਦੀ ਫਸਲ ਵੇਚ ਕੇ ਤੁਸੀਂ ਚਾਹੋ ਤਾਂ ਸਾਰੀ ਉਮਰ ਸੌਖੀ ਰੋਟੀ ਖਾ ਸਕਦੇ ਹੋ, ਪਰ ਤੁਹਾਨੂੰ ਇਸ ਵਾਸਤੇ ਇਹਨਾਂ ਦੀ ਦੇਖਭਾਲ ਕਰਨੀ ਪਵੇਗੀ। ਕਿਸਾਨ ਚਾਹੁੰਦਾ ਸੀ ਕਿ ਉਸਦੇ ਪੁੱਤਰ ਉਸ ਦੇ ਕੰਮ ਵਿੱਚ ਕੋਈ ਰੁਚੀ ਲੈਣ ਤੇ ਖੇਤੀਬਾੜੀ ਵੱਲ ਧਿਆਨ ਦੇਣ, ਪਰ ਅੰਗੂਰਾਂ ਦੀਆਂ ਇਹ ਵੇਲਾਂ ਵੀ ਉਹਨਾਂ ਨੂੰ ਖੁਸ਼ ਨਾ ਕਰ ਸਕੀਆਂ।
ਇਸੇ ਤਰ੍ਹਾਂ ਕੁਝ ਸਾਲ ਹੋਰ ਨਿਕਲ ਗਏ। ਕਿਸਾਨ ਹੁਣ ਬਹੁਤ ਕਮਜ਼ੋਰ ਹੋ ਗਿਆ ਸੀ। ਉਹ ਘਰ ਤੋਂ ਬਾਹਰ ਘੱਟ ਨਿਕਲਦਾ ਤੇ ਉਹਨਾਂ ਦਿਨਾਂ ਵਿੱਚ ਉਸ ਦਾ ਇੱਕ ਦੋਸਤ ਉਸ ਨੂੰ ਮਿਲਣ ਆਇਆ। ਉਹ ਕਿਸਾਨ ਦਾ ਪੁਰਾਣਾ ਜਿਗਰੀ ਦੋਸਤ ਸੀ। ਕਿਸਾਨ ਨੇ ਆਪਣੀ ਸਾਰੀ ਗੱਲ ਉਸ ਨੂੰ ਦੱਸੀ। ਦੋਹਾਂ ਨੇ ਕਾਫੀ ਦੇਰ ਇਸ ਮਸਲੇ ਉੱਪਰ ਸੋਚ ਵਿਚਾਰ ਕੀਤੀ, ਪਰ ਕਿਸੇ ਸਿੱਟੇ ਉੱਪਰ ਨਾ ਪਹੁੰਚ ਸਕੇ। ਕੁਝ ਦਿਨਾਂ ਬਾਅਦ ਕਿਸਾਨ ਬਿਮਾਰ ਹੋ ਗਿਆ। ਬਿਮਾਰੀ ਵਿੱਚ ਵੀ ਉਸ ਨੂੰ ਇਸੇ ਗੱਲ ਦੀ ਚਿੰਤਾ ਸਤਾਉਂਦੀ ਰਹੀ ਕਿ ਉਸ ਦੇ ਮਗਰੋਂ ਉਸ ਦੇ ਪੁੱਤਰਾਂ ਦਾ ਕੀ ਬਣੇਗਾ। ਆਖਰ ਉਹੀ ਹੋਇਆ ਜਿਸ ਦਾ ਡਰ ਸੀ। ਕਿਸਾਨ ਤੰਦਰੁਸਤ ਨਾ ਹੋ ਸਕਿਆ ਤੇ ਉਸ ਦਾ ਦੇਹਾਂਤ ਹੋ ਗਿਆ। ਕਿਸਾਨ ਦੀ ਮੌਤ ਦਾ ਸਭ ਨੂੰ ਅਫਸੋਸ ਸੀ। ਸਭ ਤੋਂ ਵੱਧ ਦੁੱਖ ਉਸ ਦੋਸਤ ਨੂੰ ਸੀ ਜਿਹੜਾ ਕੁਝ ਦਿਨ ਪਹਿਲਾਂ ਹੀ ਕਿਸਾਨ ਨੂੰ ਮਿਲ ਕੇ ਗਿਆ ਸੀ। ਉਸਨੇ ਕਿਸਾਨ ਦੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਸਮਝਾਇਆ ਕਿ ਹੁਣ ਘਰ ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਉੱਪਰ ਸੀ, ਇਸ ਲਈ ਉਹਨਾਂ ਨੂੰ ਕਿਸਾਨ ਵਾਂਗ ਹੀ ਮਿਹਨਤ ਕਰਨੀ ਚਾਹੀਦੀ ਹੈ। ਉਹ ਉਹਨਾਂ ਨੂੰ ਖੇਤ ਲੈ ਕੇ ਗਿਆ ਤੇ ਅੰਗੂਰਾਂ ਦੀਆਂ ਵੇਲਾਂ ਦਿਖਾਈਆਂ, ਜਿਹੜੀਆਂ ਕਿਸਾਨ ਨੇ ਬਹੁਤ ਮਿਹਨਤ ਨਾਲ ਉਗਾਈਆਂ ਸਨ। ਇਹਨਾਂ ਵੇਲਾਂ ਨੂੰ ਪਾਣੀ ਦੀ ਲੋੜ ਹੈ ਤੇ ਦੇਖਭਾਲ ਦੀ ਵੀ। ਇਹਦੀ ਤੁਹਾਡੇ ਪਿਤਾ ਨੇ ਬੜਾ ਹੀ ਨੇਕੀ ਵਾਲਾ ਕੰਮ ਕੀਤਾ ਸੀ। ਤੁਹਾਨੂੰ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਜੇ ਕੁਦਰਤ ਨੇ ਚਾਹਿਆ ਤਾਂ ਤੁਹਾਡੇ ਦਿਨ ਵੀ ਫਿਰ ਜਾਣਗੇ। ਉਸਨੇ ਦੇਖਿਆ ਕਿ ਕਿਸਾਨ ਦੇ ਪੁੱਤਰਾਂ ਦਾ ਮਨ ਮਿਹਨਤ ਵਿੱਚ ਨਹੀਂ ਸੀ। ਉਸਨੇ ਸੋਚਿਆ ਕਿ ਜੇ ਇਹਨਾਂ ਨੇ ਮਿਹਨਤ ਨਾ ਕੀਤੀ ਤਾਂ ਬਹੁਤ ਹੀ ਮੁਸ਼ਕਲ ਹੋ ਜਾਵੇਗਾ। ਮਿਹਨਤ ਤਾਂ ਇਹਨਾਂ ਨੂੰ ਕਰਨੀ ਹੀ ਪਵੇਗੀ। ਜਦੋਂ ਉਹ ਤੁਰਨ ਲੱਗਿਆ ਤਾਂ ਉਸਨੇ ਕੁਝ ਸੋਚਦੇ ਹੋਏ ਕਿਹਾ, ਹੱਤ ਜਾਂ ਸੱਚ ਇੱਕ ਗੱਲ ਤਾਂ ਮੈਂ ਤੁਹਾਨੂੰ ਦੱਸਣੀ ਹੀ ਭੁੱਲ ਗਿਆ। ਤੁਹਾਨੂੰ ਯਾਦ ਹੋਵੇਗਾ ਕਿ ਮੈਂ ਪਿਛਲੇ ਮਹੀਨੇ ਤੁਹਾਡੇ ਬਾਪੂ ਨੂੰ ਮਿਲਣ ਆਇਆ ਸੀ। ਪੁੱਤਰਾਂ ਨੇ ਹਾਂ ਵਿੱਚ ਸਿਰ ਹਿਲਾਇਆ। ਉਹਨਾਂ ਨੂੰ ਪਤਾ ਸੀ ਕਿ ਕਿਸਾਨ ਤੇ ਉਸ ਦਾ ਦੋਸਤ ਕਿੰਨੀ ਦੇਰ ਕੁਝ ਆਪਸ ਵਿੱਚ ਘੁਸਰ-ਮੁਸਰ ਕਰਦੇ ਰਹੇ ਸਨ। ਤੁਹਾਡੇ ਬਾਪੂ ਨੇ ਮੈਨੂੰ ਦੱਸਿਆ ਸੀ ਕਿ ਉਸ ਨੇ ਇਸ ਖੇਤ ਵਿੱਚ ਇੱਕ ਘੜੇ ਵਿੱਚ ਸੋਨੇ ਦੀਆਂ ਮੋਹਰਾਂ ਪਾ ਕੇ ਘੜੇ ਨੂੰ ਖੇਤ ਵਿੱਚ ਦਬਾਇਆ ਹੋਇਆ ਹੈ। ਉਹ ਚਾਹੁੰਦਾ ਸੀ ਕਿ ਉਹ ਇਹ ਮੋਹਰਾਂ ਕੱਢ ਕੇ ਪਿੰਡ ਦੇ ਮੰਦਰ ਨੂੰ ਦਾਨ ਕਰ ਦੇਵੇ, ਪਰ ਹੁਣ ਜੇ ਖੇਤ ਤੁਹਾਡੇ ਹਨ ਤਾਂ ਖੇਤ ਵਿੱਚ ਮੋਹਰਾਂ ਵਾਲਾ ਘੜਾ ਵੀ ਤੁਹਾਡਾ ਹੀ ਹੈ, ਸੋ ਤੁਸੀਂ ਜਿਵੇਂ ਚਾਹੋ ਉਹਨਾਂ ਨੂੰ ਵਰਤ ਲੈਣਾ। ਐਨੀ ਗੱਲ ਕਹਿ ਕੇ ਉਹ ਤਾਂ ਆਪਣੇ ਘਰ ਆ ਗਿਆ। ਪੁੱਤਰਾਂ ਨੂੰ ਉਸ ਦੀ ਗੱਲ ਸੁਣ ਕੇ ਰਾਤ ਭਰ ਨੀਂਦ ਨਾ ਆਈ। ਦਿਨ ਚੜ੍ਹਦੇ ਨੂੰ ਉਹ ਨੌਕਰ ਲੈ ਕੇ ਖੇਤ ਵਿੱਚ ਖੁਦਾਈ ਕਰਨ ਪਹੁੰਚ ਗਏ। ਖੇਤ ਦਾ ਕੋਨਾ-ਕੋਨਾ ਛਾਣ ਮਾਰਿਆ, ਪਰ ਘੜੇ ਦਾ ਕਿਤੇ ਵੀ ਖੁਰਾ ਖੋਜ ਨਹੀਂ ਸੀ। ਉਹਨਾਂ ਪੰਜ-ਪੰਜ ਫੁੱਟ ਖੇਤ ਪੁੱਟ ਦਿੱਤੇ, ਉਲਟੀ ਮਿੱਟੀ ਹੇਠਾਂ ਤੇ ਹੇਠਲੀ ਉੱਤੇ, ਪਰ ਮੋਹਰਾਂ ਤਾਂ ਕੀ, ਤਾਂਬੇ ਦਾ ਸਿੱਕਾ ਤੱਕ ਨਾ ਮਿਲਿਆ। ਜਦ ਉਹ ਹਾਰ ਟੁੱਟ ਕੇ ਬੈਠ ਗਏ, ਕਿਸੇ ਨੇ ਰਾਏ ਦਿੱਤੀ, ਖੇਤ ਤਾਂ ਵਾਹੇ ਹੀ ਗਏ ਹਨ, ਚਲੋ ਮੱਕੀ ਹੀ ਬੀਜ ਦਿਓ।
ਉਸ ਸਾਲ ਰੱਜ ਕੇ ਮੀਂਹ ਪਿਆ ਤੇ ਉਹਨਾਂ ਦੇ ਖੇਤਾਂ ਨੇ ਮੱਕੀ ਦੀਆਂ ਛੱਲੀਆਂ ਦੇ ਢੇਰ ਲਾ ਦਿੱਤੇ। ਉੱਧਰ ਅੰਗੂਰ ਦੀਆਂ ਵੇਲਾਂ ਨੂੰ ਗੋਡੀ ਦੀ ਲੋੜ ਸੀ। ਸਮੇਂ ਸਿਰ ਗੋਡੀ ਮਿਲਣ ਕਰਕੇ ਅੰਗੂਰਾਂ ਦੀ ਰੱਜਵੀਂ ਫਸਲ ਮਿਲੀ। ਫਸਲਾਂ ਦਾ ਚੰਗਾ ਮੁੱਲ ਮਿਲਣ ਉੱਤੇ ਕਿਸਾਨ ਦੇ ਪੁੱਤਰਾਂ ਕੋਲ ਰੁਪਏ ਪੈਸੇ ਦੀ ਕੋਈ ਘਾਟ ਨਾ ਰਹੀ। ਇਹ ਉਹਨਾਂ ਵਾਸਤੇ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਸੀ। ਪਿੰਡ ਦੇ ਕਿਸੇ ਸਿਆਣੇ ਬਜ਼ੁਰਗ ਨੇ ਸਮਝਾਇਆ ਕਿ ਪੁੱਤਰੋ, ਤੁਸੀਂ ਤਾਂ ਇਸ ਵਾਰ ਖਜ਼ਾਨੇ ਦੀ ਖੇਤੀ ਕੀਤੀ ਹੈ। ਸੱਚ ਕਹਿੰਦੇ ਹਨ ਕਿ ਮਿਹਨਤ ਦਾ ਮੁੱਲ ਜ਼ਰੂਰ ਪੈਂਦਾ ਹੈ ਤੇ ਇਸ ਲਈ ਮਿਹਨਤ ਕਰਨ ਦੀ ਆਦਤ ਨਹੀਂ ਛੱਡਣੀ ਚਾਹੀਦੀ।